ਭਾਰਤੀ ਫੌਜ ਵਿੱਚੋਂ 23 ਸਾਲ ਦੀ ਨੌਕਰੀ ਕਰਕੇ ਰਿਟਾਇਰ ਹੋ ਕੇ ਆਏ ਫੌਜੀ ਜਵਾਨ ਸਰਦਾਰ ਬਲਦੇਵ ਸਿੰਘ ਦਾ ਪਿੰਡ ਵਿੱਚ ਪਹੁੰਚਣ ਤੇ ਪਿੰਡ ਚੜਿੱਕ ਦੀ ਸਮੂਹ ਪੰਚਾਇਤ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸਰਦਾਰ ਬਲਦੇਵ ਸਿੰਘ ਨੇ ਪਰਿਵਾਰ ਸਮੇਤ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਵਿੱਚ ਮੱਥਾ ਟੇਕਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਕੀਮਤੀ ਜਵਾਨੀ ਬਚਾਉਣੀ ਚਾਹੀਦੀ ਹੈ। ਇਸ ਮੌਕੇ ਪਿੰਡ ਦੇ ਸਰਪੰਚ ਸਰਦਾਰ ਗੁਰਪ੍ਰੀਤ ਸਿੰਘ, ਪੰਚ ਗੁਰਦੀਪ ਸਿੰਘ, ਪੰਚ ਸੂਬੇਦਾਰ ਸਰਦਾਰ ਰਘਬੀਰ ਸਿੰਘ, ਪੰਚ ਇਕਬਾਲ ਸਿੰਘ, ਚੜਿੱਕ ਥਾਣਾ ਮੁਖੀ ਗੁਰਪਾਲ ਸਿੰਘ, ਮੁੱਖ ਮੁੰਸ਼ੀ ਅਮਨਦੀਪ ਸਿੰਘ ਅਤੇ ਯਾਦਵਿੰਦਰ ਸਿੰਘ ਵੀ ਹਾਜ਼ਰ ਸਨ। ਅਖੀਰ ਵਿੱਚ ਸਰਪੰਚ ਗੁਰਪ੍ਰੀਤ ਸਿੰਘ ਨੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ।
ਅਸੀਂ ਸਰਦਾਰ ਬਲਦੇਵ ਸਿੰਘ ਫੌਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਵੀ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਅੱਜ ਆਪਦੀ ਡਿਊਟੀ ਨਿਭਾ ਕੇ 23 ਸਾਲ ਹੌਲਦਾਰ ਪੈਨਸ਼ਨ ਆਇਆ ਅਤੇ ਸਾਡੇ ਪੂਰੀ ਪੰਚਾਇਤ ਵੱਲੋਂ ਇਹਨੂੰ ਮੋਸਟ welcome ਕਹਿੰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਤਰੱਕੀ ਬਖਸ਼ੇ ਅਤੇ ਇਹਦੀ ਮਿਹਨਤ ਨੂੰ ਰੱਬ ਰੰਗ ਭਾਗ ਲਾਵੇ।
ਹਾਂਜੀ, ਮੈਂ ਐਕਸ ਸੂਬੇਦਾਰ ਨਾਇਬ ਸਿੰਘ, ਪਿੰਡ ਚੜਿੱਕ। ਪਹਿਲਾਂ ਤਾਂ ਮੈਂ ਤੁਹਾਡਾ ਪੱਤਰਕਾਰਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਨਿਊਜ਼ ਲਗਭਗ ਟੀਵੀ ਤੇ ਬਾਕੀ ਆਮ ਜੋ ਮੋਬਾਈਲ ਹੈ ਉਹਦੇ ਵਿੱਚ ਚੱਲਦਾ ਰਹਿੰਦਾ ਹੈ। ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਤੁਹਾਡੀ ਬਹੁਤ ਵਧੀਆ ਵਧੀਆ ਸੱਚ ਜਾਣਕਾਰੀ ਮਿਲਦੀ ਰਹਿੰਦੀ ਹੈ।
ਬਾਕੀ ਸਾਡਾ ਅੱਜ ਬਲਦੇਵ ਸਿੰਘ ਜੋ ਕਿ ਹੌਲਦਾਰ ਪੈਨਸ਼ਨ ਆਇਆ 22 ਤਾਂ 23 ਸਾਲ ਸਰਵਿਸ ਫੌਜ ਦੀ ਕਰਕੇ, ਸਾਨੂੰ ਬੜੀ ਪਿੰਡ ਨੂੰ ਮਾਣ ਵਾਲੀ ਗੱਲ ਵੀ ਹੈ ਅਤੇ ਖੁਸ਼ੀ ਵਾਲੀ ਗੱਲ ਵੀ ਹੈ ਅਤੇ ਉਹਨਾਂ ਦੇ ਪਰਿਵਾਰ ਨੂੰ ਵੀ, ਕਿਉਂਕਿ ਇਹ ਸਾਡੇ ਵੇਖਣ 'ਚ ਬਿਲਕੁਲ ਉਸ ਟਾਈਮ ਇਹਨਾਂ ਦੇ ਬਲਦੇਵ ਸਿੰਘ ਦੇ ਦਾੜ੍ਹੀ ਵੀ ਨਹੀਂ ਆਈ ਸੀ। ਪੜ੍ਹਾਈ ਆਪਣੀ ਪੂਰੀ ਕਰਕੇ ਫੌਜ ਦੇ ਵਿੱਚ ਭਰਤੀ ਹੋਇਆ ਔਰ ਉਹ ਫੌਜ ਦੇ ਵਿੱਚ ਭਰਤੀ ਹੋਇਆ ਕਿ ਜਿਹਦੇ ਵਿੱਚ ਹਮੇਸ਼ਾ ਬੰਬ ਬੰਬਾਰਡਮੈਂਟ ਹੁੰਦਾ ਰਹਿੰਦਾ, ਉਹਦੇ ਵਿੱਚ ਇਹਨਾਂ ਨੇ ਡਿਊਟੀ ਕੀਤੀ, ਕਿਉਂਕਿ ਹੌਲਦਾਰ ਦੀ ਨੌਕਰੀ ਤੱਕ ਪਹੁੰਚਣਾ ਬੜਾ ਮੁਸ਼ਕਿਲ ਹੈ। ਸਭ ਤੋਂ ਪਹਿਲਾਂ ਇਹ ਰੰਗਰੂਟ ਭਰਤੀ ਹੋਏ, ਫਿਰ ਇਹ ਸਿਪਾਹੀ ਬਣੇ, ਫਿਰ ਇਹ ਲੈਂਸ ਨਾਇਕ ਬਣੇ, ਫਿਰ ਇਹ ਨਾਇਕ ਬਣੇ, ਫਿਰ ਇਹ ਲੈਂਸ ਹੌਲਦਾਰ ਬਣੇ, ਫਿਰ ਇਹ ਹੌਲਦਾਰ ਬਣੇ, ਉਸ ਤੋਂ ਬਾਅਦ ਪੈਨਸ਼ਨ ਆਏ। ਕਿਉਂਕਿ ਇਹ ਜਿਹੜੀ ਇੰਜੀਨੀਅਰ ਦੀ ਡਿਊਟੀ ਹੈ ਬੜੀ ਮੁਸ਼ਕਿਲ ਵਾਲੀ ਹੈ। ਉਹਦੇ ਵਿੱਚ ਕੋਈ ਅਗਰ ਮਿਲੀਟੈਂਟ ਮਕਾਨ ਦੇ ਵਿੱਚ ਬੈਠਾ ਨਹੀਂ ਨਿਕਲ ਰਿਹਾ, ਮਕਾਨ ਨੂੰ ਬੰਬ ਨਾਲ ਉਡਾਉਣਾ ਪੈਂਦਾ, ਆਪ ਬੰਬ ਫੜ ਕੇ ਲਿਜਾਣਾ ਪੈਂਦਾ। ਜੇ ਦੁਸ਼ਮਣ ਇੱਧਰ ਨੂੰ ਆਉਣ ਦੀ ਸੰਭਾਵਨਾ ਹੈ ਤਾਂ ਉਹਦੇ ਮੂਹਰੇ ਬੰਬ ਲਾਉਣੇ ਪੈਂਦੇ ਹੈ ਤਾਂ ਕਿ ਉਹ ਆਪਣੇ ਇਲਾਕੇ 'ਚ ਆ ਕੇ ਨੁਕਸਾਨ ਨਾ ਕਰ ਦੇਵੇ। ਅਤੇ ਇਸ ਤਰ੍ਹਾਂ ਇਹ ਡਿਊਟੀ ਬੰਦਾ ਕਰਕੇ ਆਇਆ। ਸਾਨੂੰ ਅਤੇ ਸਾਡੇ ਪਿੰਡ ਨੂੰ ਅਤੇ ਇਹਨਾਂ ਦੇ ਪਰਿਵਾਰ ਨੂੰ ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਜੋ ਇੱਕ ਫੌਜ ਦੇ ਵਿੱਚ ਤਰ੍ਹਾਂ ਤਰ੍ਹਾਂ ਦਾ ਬੰਦਾ ਮਿਲਦਾ, ਉਹਦੇ ਵਿੱਚ ਇੱਕ ਅਸਾਮ ਦਾ ਬੰਦਾ ਵੀ ਹੈ, ਨੇਪਾਲ ਦਾ ਵੀ ਹੈ, ਕਰਨਾਟਕਾ ਦਾ ਵੀ ਹੈ, ਬਿਹਾਰ ਦਾ ਵੀ ਹੈ, ਪੰਜਾਬ ਦਾ ਵੀ ਹੈ। ਹਰ ਬੰਦੇ ਨਾਲ ਗੱਲਬਾਤ ਕਰਨ ਦਾ, ਹਰ ਬੰਦੇ ਨਾਲ ਸਕੀਮ ਸੋਚਣ ਦਾ ਸਾਰਾ ਪਤਾ ਲੱਗਦਾ। ਅਤੇ ਇਸ ਕਰਕੇ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਦੇ ਨੌਜਵਾਨ ਜੋ ਕਿ ਪਿੰਡ ਨੂੰ ਉੱਚਾ ਚੱਕ ਸਕਦੇ ਆ, ਬੜੀ ਖੁਸ਼ੀ ਵਾਲੀ ਗੱਲ ਹੈ।
ਇੱਕ ਸੂਬੇਦਾਰ ਰਘਬੀਰ ਸਿੰਘ, ਬਾਈ ਬਲਦੇਵ ਸਿੰਘ ਜੀ ਦਾ ਜੋ ਹੌਲਦਾਰੀ ਪੈਨਸ਼ਨ ਆਏ ਹਨ, ਉਹਨਾਂ ਦਾ ਪਿੰਡ ਆਉਣ 'ਤੇ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਆ। ਇਸ ਟਾਈਮ ਪੰਚਾਇਤ ਮੈਂਬਰ ਹੋਣ ਦੇ ਨਾਤੇ ਅਸੀਂ ਇਹਨਾਂ ਦਾ ਪਿੰਡ ਦੇ ਵਿੱਚ ਸਵਾਗਤ ਕੀਤਾ। ਅਸੀਂ ਇਹੀ ਗੱਲ ਚਾਹਾਂਗੇ ਕਿ ਸਾਡੇ ਜਿਹੜੇ ਨਵੀਂ ਨੌਜਵਾਨ ਪੀੜ੍ਹੀ ਆ, ਉਹ ਇਹਨਾਂ ਤੋਂ ਕੁਛ ਪ੍ਰੇਰਨਾ ਲੈਣ, ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਨੂੰ ਚਾਰ ਚੰਨ ਲਾਉਣ, ਤਾਂ ਕਿ ਫੌਜ ਸੇ ਦੇ ਦੇਸ਼ ਦੀ ਸੇਵਾ ਵੀ ਹੋ ਸਕੇ ਔਰ ਬੰਦਾ ਆਪਣਾ ਪਰਿਵਾਰ ਵੀ ਪਾਲ ਸਕੇ ਜੀ। ਇਹਨਾਂ ਬਲਦੇਵ ਸਿੰਘ ਨੂੰ ਅਸੀਂ ਫਿਰ ਦੁਬਾਰਾ ਆਪਣੇ ਪਰਿਵਾਰ ਦੇ ਵਿੱਚ ਆਉਣ 'ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਪਿੰਡ ਵੱਲੋਂ, ਸਾਰੀ ਪੰਚਾਇਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਰੱਬ ਦਾ ਸ਼ੁਕਰਾਨਾ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੀ ਨੌਕਰੀ ਸਹੀ ਸਲਾਮਤ ਹੋਣ ਦੇ ਬਾਵਜੂਦ ਮੈਨੂੰ ਇਸ ਪਿੰਡ ਦੇ ਵਿੱਚ ਵਾਪਸ ਲਿਆਂਦ ਖੜ੍ਹਾ ਕੀਤਾ ਹੈ। ਨਵੀਂ ਉਮਰ ਦੇ ਵਿੱਚ ਮੈਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਤੇ ਪੂਰੀ ਨੌਕਰੀ ਕਰਨ ਦੇ ਬਾਅਦ ਇੱਕ ਦੂਸਰੀ ਉਮਰ ਵਿੱਚ ਹੀ ਸਮਝ ਲਓ ਕਿ ਬੰਦਾ ਆ ਜਾਂਦਾ ਕਿ ਮੈਂ ਆਪਣੇ ਪਿੰਡ ਵਾਪਸ ਆ ਗਿਆ ਸਹੀ ਸਲਾਮਤ। ਦੂਸਰਾ, ਮੈਂ ਸਾਡੇ ਪਿੰਡ ਦੀ ਪੰਚਾਇਤ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰਾ ਇੰਨਾ ਨਿੱਘਾ ਸਵਾਗਤ ਕੀਤਾ ਅਤੇ ਇਸ ਪਿੰਡ ਦੀ ਸ਼ਾਨ ਵਧਾਈ। ਮੈਂ ਪਰਮਾਤਮਾ ਤੋਂ ਦੁਆ ਕਰਦਾ ਕਿ ਇੱਦਾਂ ਹੀ ਇਹ ਹਰ ਇੱਕ, ਚਾਹੇ ਉਹ ਫੌਜੀ ਹੋਵੇ, ਚਾਹੇ ਕਿਸੇ ਵੀ ਨੌਕਰੀ 'ਤੇ ਹੋਵੇ, ਉਹਦਾ ਪਿੰਡ ਵੱਲੋਂ ਅਤੇ ਪੰਚਾਇਤ ਵੱਲੋਂ ਇੱਦਾਂ ਹੀ ਸਨਮਾਨ ਕਰਦੇ ਰਹਿਣ।
ਕਿਉਂਕਿ ਇਸ ਨਾਲ ਜੋ ਨਵੇਂ ਸਾਡੇ ਮੁੰਡੇ ਆ, ਉਹ ਨਸ਼ਿਆਂ ਤੋਂ ਰਹਿਤ ਰਹਿਣਗੇ, ਉਹਨਾਂ ਨੂੰ ਪ੍ਰੇਰਨਾ ਮਿਲੂਗੀ। ਮੈਂ ਇੱਕ ਵਾਰ ਫੇਰ ਪਿੰਡ ਦੀ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਮੇਰਾ ਇੰਨਾ ਸਨਮਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਗਾ ਤੋਂ RajaDhaliwal ਦੀ ਖਾਸ ਰਿਪੋਰਟ।